panchkula ਦੇ ਵਿੱਚ ਆਏ ਹਾਂ ਜੀ ਅਸੀਂ ਇੱਕ ਫੂਡ ਪੁਆਇੰਟ ਦੇ ਉੱਤੇ, chokhi dhani. ਦਰਅਸਲ ਸਾਡੇ ਨਾਲ ਆ ਮੁੰਡਾ ਇੱਕ ਅਮਤੋਜ ਮੰਡੇਰ, ਪਿੰਡ ਜਰਗ ਤੋਂ। ਉਹ ਕਹਿੰਦਾ ਵੀ ਮੈਨੂੰ ਸਪੈਸ਼ਲ ਪਤਾ ਲੱਗਿਆ ਹੈ ਵੀ ਇੱਕ ਬਹੁਤ ਹੀ ਵਧੀਆ ਰਾਜਸਥਾਨੀ ਫੂਡ ਵਗੈਰਾ ਲਈ ਇੱਥੇ ਇੱਕ ਸਪੇਸ ਹੈ। ਖੈਰ ਬਈ, ਲੁੱਕ ਵਾਈਜ਼ ਦੇਖਿਆ ਜਾਵੇ ਤਾਂ ਬਈ ਸੱਚੀ ਸੋਹਣੀ ਹੈ। ਖਾਣਾ ਪੀਣਾ ਕੀ ਸੀਨ ਹੈ, ਇਹ ਅੰਦਰ ਜਾ ਕੇ ਪਤਾ ਲੱਗੂਗਾ। ਆਜੋ ਪਹਿਲਾਂ ਦੇਖਦੇ ਹਾਂ। ਅਸੀਂ ਪਹੁੰਚ ਗਏ chokhi dhani ਤੇ ਚੱਲਦੇ ਹਾਂ ਅੰਦਰ, ਦੇਖਦੇ ਹਾਂ ਕੀ ਸੀਨ ਬਣਦਾ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਮੈਂ ਰਾਜਿੰਦਰ ਸਿੰਘ, ਮੇਰੇ ਨਾਲ ਅਮਤੋਜ ਤੇ ਨਾਲ ਸਾਡਾ ਗਾਈਡ ਸਨੀ, ਸਨੀ ਬੈਨੀ ਦੇ ਨਾਂ ਨਾਲ ਮੁੰਡਿਆਂ ਨੂੰ ਜਾਣਦੇ ਆ। ਕੈਮਰੇ ਤੇ ਆ ਰਵੀ। ਤੇ ਅੱਜ ਅਸੀਂ ਆਏ ਆ panchkula ਦੇ ਚੌਖੀ ਬਾਣੀ,
chokhi dhani.
Chokhi dhani ਸੌਰੀ। ਤੇ ਇੱਥੇ ਸਾਨੂੰ ਲੈ ਕੇ ਆਇਆ ਅਮਤੋਜ। ਮੁੰਡੇ ਦਾ ਕਿਸੇ ਫਰੈਂਡ ਨੇ ਰੈਕਮੈਂਡ ਕੀਤਾ ਸੀਗਾ ਕਿ ਵਧੀਆ ਹੁੰਦਾ ਆ, ਇੱਥੇ ਰਾਜਸਥਾਨੀ ਫੂਡ ਵਗੈਰਾ ਮਿਲਦਾ ਆ ਤੇ ਇੱਕ ਅਲੱਗ ਫੂਡ ਮੇ ਵੀ ਮਿਲਦਾ ਆ। ਤਾਂ ਆਪਾਂ ਦੇਖਦੇ ਹਾਂ ਅੰਦਰ ਜਾ ਕੇ, ਪਰ ਜੀ
ਰਾਜਸਥਾਨੀ ਉਹ ਖਾਣਾ ਤਾਂ ਸੁਣਿਆ,
ਕਿਉਂਕਿ because ਹਾਥੀ ਨਹੀਂ ਹੁੰਦੇ ਰਾਜਸਥਾਨ 'ਚ ਤਾਂ ਯਾਰ, ਊਂਠ ਤਾਂ ਇਹ ਰਾਜਸਥਾਨੀ ਲੁੱਕ ਤਾਂ ਨਹੀਂ ਲੱਗ ਰਹੀ।
ਊਂਠ ਹੁੰਦੇ ਨੇ ਨਾ।
ਲਾਲਟੈਨ ਵਗੈਰਾ ਪਏ ਨੇ, ਹੱਟ ਬਣਾਏ ਹੋਏ ਨੇ, ਉੱਪਰ ਵੀ ਲਾਲਟੈਨ ਨੇ ਤੇ ਇੱਧਰ ਵੀ ਜਿਸ ਤਰੀਕੇ ਨਾਲ ਉਹ ਚੱਕ ਰਹੇ ਨੇ, ਧਨੁਸ਼ ਧਨਾਸ਼ ਚੱਕੀ ਫਿਰਦੇ ਨੇ, ਮੈਨੂੰ ਰਾਮਲੀਲਾ ਵਾਲੀ ਫੀਲਿੰਗ
ਮੈਂ ਤੁਹਾਨੂੰ ਦੱਸਦਾ, ਹਾਥੀ ਦਾ ਤਾਂ ਚਲੋ ਸੀਨ ਮੈਨੂੰ ਵੀ ਨਹੀਂ ਪਤਾ। ਵੈਸੇ ਇਹ ਚੀਜ਼ ਤਾਂ ਰਾਜਸਥਾਨ 'ਚ ਹੁੰਦੀ ਉਹ ਆ। ਉਹ ਤਾਂ ਨੇ ਵੀ ਲੁਟੇਰੇ ਟਾਈਪ ਵੀ ਉੱਤੋਂ ਫੜ ਕੇ ਵੀ ਉੱਤੋਂ, ਕਿਉਂਕਿ ਰਾਜਸਥਾਨ ਟਿੱਬੇ ਨੇ, ਉਹ ਟਿੱਬਿਆਂ ਦੇ ਉੱਤੇ ਖੜ ਕੇ ਥੱਲੇ ਲੁੱਟਦੇ ਨੇ ਉਹ ਚੀਜ਼ ਆ। ਤੇ ਅੰਦਰ ਵੈਸੇ ਜੇ ਆਪਾਂ ਦੇਖੀਏ ਤਾਂ
ਰਾਮ ਰਾਮ ਸਾਹਿਬ ਪਧਾਰੋ ਸਾਹਿਬ।
ਠੀਕ ਆ ਯਾਰ, ਰਾਜਸਥਾਨ
ਨਹੀਂ ਚੀਜ਼ ਇੱਕ ਯੂਨੀਕ ਹੈ, ਅਲੱਗ ਹੈ ਤੇ ਪੁਰਾਣਾ ਸਟਾਈਲ ਦਿੱਤਾ ਹੋਇਆ। ਉਹ ਜਿੱਦਾਂ ਆਪਾਂ ਦਾਣੇ ਨਹੀਂ ਰੱਖਦੇ ਹੁੰਦੇ ਸੀਗੇ
ਢੋਲਾਂ ਦੇ ਵਿੱਚ,
ਢੋਲ ਜੇ ਪੁਰਾਣੇ, ਮੈਨੂੰ ਪਤਾ ਨਹੀਂ ਕੀ ਕਹਿੰਦੇ ਨੇ, ਕਮੈਂਟਾਂ 'ਚ ਦੱਸ ਦਿਓ ਤੁਸੀਂ ਵੀ ਕੀ ਕਹਿੰਦੇ ਨੇ ਇਹਨੂੰ। ਆਪਾਂ ਗੱਡੀ ਵੀ ਨਹੀਂ ਲੌਕ ਕੀਤੀ, ਗੱਡੀ ਸਾਡੀ ਅਨਲੌਕ ਕੇ ਖੜੀ ਸੀਗੀ ਤੇ ਸੇਮ ਉਦਾਂ ਹੀ ਢੋਲ ਜਿਹਾ ਵੀ ਪਿਆ ਆ ਉਧਰ। ਬਾਕੀ ਬਈ ਦੇਖਦੇ ਆ, ਹੱਥ ਜੋੜੀ ਜ਼ਰੂਰ ਖੜੇ ਨੇ,
ਇੱਧਰ ਦੇਖੋ, ਬੰਦ ਜ਼ਰੂਰ ਕਰਿਆ ਹੋਇਆ ਪਾਰਕ ਉਹਦੇ ਵਾਂਗੂ, ਪਾਣੀ ਉਹ ਤੋਂ ਘੜੇ 'ਚ ਚੱਲਦਾ।
ਪਾਰਕ 'ਚ?
ਨਹੀਂ, ਪਾਣੀ ਉਹ ਘੜੇ ਵਾਂਗੂ ਬਣਾਇਆ, ਛੋਟਾ ਜਿਹਾ ਸਿਨੈਰੀਓ ਬਣਾਇਆ ਹੋਇਆ ਕਿੰਨਾ ਸੋਹਣਾ।
ਮੈਨੂੰ ਇਹ ਲੱਗਦਾ ਵੀ ਆਪਾਂ ਨਾ ਟਾਈਮ ਤੋਂ ਪਹਿਲਾਂ ਆ ਗਏ, ਸ਼ਾਇਦ ਇਹ ਸ਼ਾਮ ਟਾਈਮ ਇੱਥੇ ਓਪਨ ਹੁੰਦਾ ਆ।
ਇਹਨਾਂ ਦਾ ਟਾਈਮ ਮੈਂ ਪੁੱਛਿਆ ਸੀਗਾ, ਉਹ ਸੀਗਾ 4 ਵਜੇ ਤੋਂ ਲੈ ਕੇ 10:30 11 ਵਜੇ ਤੱਕ।
ਹਾਂ, ਫਿਰ ਅਸੀਂ ਟਾਈਮ ਤੋਂ ਪਹਿਲਾਂ ਫਿਰਦੇ ਹਾਂ ਵੀ 4 ਤੋਂ 15 ਤਾਂ ਕੋਈ ਗੱਲ ਨਹੀਂ, ਵੈਸੇ ਦੇਖਦੇ ਹਾਂ ਅੰਦਰ
ਅਸੀਂ 15 ਮਿੰਟ ਪਹਿਲਾਂ ਆਏ ਹੋਏ ਹਾਂ। ਕੋਈ ਨਹੀਂ, ਦੇਖਦੇ ਵਗੈਰਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ। ਨਹੀਂ, ਵਾਹਿਗੁਰੂ ਜੀ ਨਹੀਂ ਹੈਗੇ, ਇਹ ਦੂਜੇ ਰਾਮ ਰਾਮ ਸਾਹਿਬ ਪਧਾਰੋ ਸਾਹਿਬ ਆ।
ਬੱਲੇ
ਬੰਦੇ ਪਏ ਨੇ ਸੁੱਤੇ, ਬੰਦੇ ਆਪਣੇ ਪਾਸੇ ਪੰਜਾਬੀ ਨੇ ਸਾਰੇ। ਬਾਈ ਲੈ ਵੀ ਪਹਿਲਾਂ ਤਾਂ ਇੱਧਰ ਮੈਨਿਊ ਦੇਖ, ਰੋਟੀ ਮੱਕਾਰੀ, ਸਾਦਾ ਫੁਲਕਾ, ਗੱਟਾ ਜੋਧਪੁਰੀ, ਘੀ ਖਿਚੜੂ, ਖਿਚੜੂ ਖਿਚੜੀ ਤਾਂ ਖਿਚੜੂ ਬਣ ਗਿਆ, ਬੂਰਾ ਖਾਂਡ, ਬਾਟੀ ਸਾਦਾ, ਚੂਰਮੋ ਗੇਹੂਰਾ, ਹਰੀ ਚਟਨੀ, ਪਾਪੜ ਚਟਪਟਾਇਆ, ਬਈ ਬੜੇ ਥੋੜ੍ਹੇ ਜਿਹੇ ਅਲੱਗ ਜਿਹੇ ਨੇ ਕਿਉਂਕਿ ਕਲਚਰ ਚੇਂਜ ਹੋ ਗਿਆ, ਨਾਮ ਚੇਂਜ ਹੋ ਗਏ, ਖਾਣਾ ਚੇਂਜ ਹੋ ਗਿਆ।
ਹਾਂ ਜੀ, ਇਹਦੀ ਜੇ ਨਾਮ ਨੇ ਮੈਂ ਤਾਂ ਪੜ੍ਹੇ ਹੀ ਨਹੀਂ ਗਏ। ਹਰੀ ਚਟਨੀ,
ਉਹ ਸਾਈ ਸਾਗ ਹੈਗਾ ਵੈਸੇ ਬਈ, ਅਚਾਰ ਕੈਰ ਸਾਗਰੀ ਹਰੀ ਚਟਨੀ।
ਹਾਂ।
ਖਰਚੋ ਇੱਕ ਜਣਾ ਰੋ 900 ਰੁਪਏ, ਟਾਬਰ ਰੋ 3 ਸਾਲ ਸੇ 1 ਸਾਲ 500 ਰੁਪਏ। ਢਾਣੀ ਰੇ ਮਾਇਆ ਮਜਰਾ ਲੱਗਣੀ ਔਰ ਪੀਵਨੀ ਮਨਾ ਹੈ ਲਾ। ਬਈ ਕੁੱਲ ਮਿਲਾ ਕੇ ਕਹਿੰਦੇ ਵੀ ਇੱਥੇ ਦਾਰੂ ਪੀਣੀ ਮਨਾ ਹੈ। ਤੇ ਇੱਕ ਜਣੇ ਦਾ ਖਰਚਾ 900 ਤੇ 3 ਤੋਂ 9 ਸਾਲ ਦੇ ਬੱਚੇ ਦਾ ਹੈਗਾ ਇੱਥੇ ਅੰਦਾਜ਼ਾ ਜਾਂ 500। ਫਿਲਹਾਲ ਜਿੱਦਾਂ ਆਪਾਂ ਇੱਥੇ ਦੇਖੀਏ, ਪੁਰਾਣੇ ਪਏ ਨੇ ਇੱਥੇ ਬਈ।
ਆਰਕੀਟੈਕਟ ਵਗੈਰਾ ਹੀ ਕਿੰਨਾ ਜ਼ਿਆਦਾ ਸੋਹਣਾ। ਤੇ ਆਹ ਦੇਖੋ ਜਿਵੇਂ ਰੱਖਿਆ ਹੋਇਆ ਹੁੱਕਾ, ਟੈਲੀਫੋਨ ਰੱਖਿਆ ਹੋਇਆ ਪੁਰਾਣੇ ਜ਼ਮਾਨੇ ਦਾ।
ਚਰਖਾ ਰੱਖਿਆ ਆ, ਹੁੱਕਾ ਰੱਖਿਆ ਆ, ਪੁਰਾਣਾ ਟੈਲੀਫੋਨ ਰੱਖਿਆ ਆ, ਪਿੱਤਲ ਦੇ ਪਤੀਲੇ ਪਏ ਨੇ।
ਆਹ ਦੇਖੋ, ਆਹ ਦੇਖ ਰਵੀ, ਆਹ ਦਿਖਾ ਯਾਰ, ਉਹਦੇ ਨੰਬਰ ਵਗੈਰਾ ਇਹ ਨਾ ਚੱਲਦਾ ਯਾਰ। ਆਹ ਦੇਖੋ, ਆਹ ਇੱਧਰੋਂ ਇਹਦੇ ਨਾਲ ਗੋਲ ਕਰਨਾ ਤੁਹਾਡਾ ਯਾਰ ਕੰਮ ਘੈਂਟ ਆ। ਤੇ ਇੱਧਰ ਪੇਂਟਿੰਗਸ ਵਗੈਰਾ ਵੀ ਦੇਖ ਸਕਦੇ ਆ। ਉਹ ਦੇਖੋ ਰਾਜਸਥਾਨ ਦੇ, ਉਹ ਰਾਜਸਥਾਨੀਆਂ ਦੇ ਉਹ ਜੋ ਵੀ ਹੁੰਦਾ, ਕੀ ਕਹਿ ਦਿੰਦੇ ਆਪਾਂ,
ਰਾਜਸਥਾਨ ਦੀਆਂ ਯਾਦਾਂ ਨੂੰ ਸਮਰਪਿਤ ਬਾਈ ਜੀ ਪੁਰਾਣੀਆਂ ਚੀਜ਼ਾਂ, ਸੰਦੂਕਚੀ ਪਈ ਆ, ਗਲਾਸ ਪਏ ਨੇ, ਹਿਰਨ ਵੀ ਖੜਾ ਆ, ਕਾਲਾ ਹਿਰਨ ਜਿਹੜਾ ਉਹਨੇ ਮਾਰਿਆ ਸੀਗਾ।
ਸੰਗੀਤ ਦੇ ਸਾਰੇ ਉਹ ਪਏ ਨੇ।
ਇਹ ਉਹੀ ਹਿਰਨ ਆ ਜਿਹੜਾ ਮਾਰਿਆ ਗਿਆ ਸੀਗਾ। ਕਿਹਨੇ ਮਾਰਿਆ ਸੀਗਾ, ਨਾਂ ਭੁੱਲ ਕੇ ਦੱਸਿਓ।
ਤੇ ਆਹ ਦੇਖੋ ਇੱਧਰ ਸੰਗੀਤ ਉਹਦੇ ਸਾਰਾ ਕੁਝ ਪਿਆ।
ਇਹ ਰਾਜਸਥਾਨੀ ਡਮਰੂ, ਢੋਲ, ਇਹ ਸੰਤਾਂ ਵਾਲਾ ਚਿਮਟਾ ਕਿੱਥੋਂ ਆ ਗਿਆ?
ਉਹ ਤਾਂ ਨਹੀਂ ਐ ਵਜਾਉਂਦੇ ਹੁੰਦੇ ਨੇ।
ਓਕੇ, ਇੱਧਰ ਸ਼ਾਇਦ ਸਟਾਫ ਹੋਊਗਾ।
ਜੀ ਜੀ, ਤੁਸੀਂ ਗੱਲ ਉਹ ਕਰਦੇ।
ਨਹੀਂ, ਇੱਧਰ ਦਾ ਆਫਿਸ ਆ ਗਿਆ ਜੀ, ਇਹ ਆਫਿਸ ਆ ਗਿਆ।
ਇੱਧਰ ਤਾਂ ਆਫਿਸ ਆ।
ਆ ਜਾਓ।
ਉਹ ਇੱਧਰ ਦੇ ਆਰਕੀਟੈਕਟ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਕਰਿਆ ਹੋਇਆ।
ਅਜੇ ਆਫ ਟਾਈਮ ਤੇ ਆ ਗਏ ਤਾਂ ਸਟਾਫ ਜ਼ਿਆਦਾਤਰ ਆਰਾਮ ਫਰਮਾ ਰਿਹਾ ਹੈ, because ਜ਼ਿਆਦਾਤਰ ਸ਼ਾਮ ਟਾਈਮ ਹੁੰਦਾ ਹੈ। ਅਸੀਂ ਥੋੜ੍ਹੇ ਜਿਹਾ ਕੁ ਪਹਿਲਾਂ ਆ ਗਏ। ਬੁੱਢਾ ਜੀ ਤੇ ਇੱਧਰ ਆਇਆ ਬਈ, ਆਹ ਦਿਖਾਉਂਦੇ ਆਪਾਂ। I think Diwali ਨੂੰ ਦੇਖਦੇ ਹੋਏ ਨਾ ਥੋੜ੍ਹੀ ਜਿਹੀ ਸਾਫ਼ ਸਫਾਈ ਵੀ ਚੱਲ ਰਹੀ ਹੈ ਇੱਥੇ। ਤੇ ਰਾਜਸਥਾਨੀ ਕਲਚਰ ਜੋ ਸੁਹਾਣੀਆਂ ਕਹਿੰਦੇ ਚੁੱਲ੍ਹੇ 'ਤੇ ਚੌਂਕਾ ਚੁੱਲ੍ਹਾ ਕਰਦੀਆਂ ਨੇ, ਉਹ ਚੀਜ਼ ਚੱਲਦੀ ਪਈ ਆ। ਵਧੀਆ ਹੈ ਯਾਰ, ਨੋ ਡਾਊਟ। ਇੱਥੇ ਆਉਣਾ ਉੱਦਾਂ ਦੀ ਉਹ ਦੇਖੋ ਬੈਠਣ ਲਈ ਨਾ ਪ੍ਰੋਪਰ ਉਹ ਬਣਾਇਆ ਹੋਇਆ ਉਹਨਾਂ ਨੇ, ਜਿੱਦਾਂ ਆਲੇ ਆਲੇ ਦੁਆਲੇ ਉਹ ਗੱਦੇ ਲੱਗੇ ਹੋਏ ਨੇ।
ਨਹੀਂ ਯਾਰ ਬਾਈ, ਬੈਠਣ ਵਾਲਾ ਕਿੰਨਾ ਸੋਹਣਾ
ਥੱਲੇ ਆਹ ਦਿਖਾ ਰਵੀ, ਬੈਠਣ ਲਈ ਕਿੱਦਾਂ ਬਣਾਇਆ ਹੋਇਆ ਪੂਰਾ ਇੱਕ, ਜਿਵੇਂ ਮੰਨ ਲਓ ਉਹ ਹੁੰਦੀ ਨਹੀਂ ਕੀ ਹੁੰਦੀ ਆ।
ਪ੍ਰੋਪਰ ਟ੍ਰੈਡੀਸ਼ਨਲ ਵਾਂਗੂ ਉਹਨਾਂ ਨੇ ਉਹ ਕਰਿਆ। ਆਹ ਦੇਖੋ ਸਾਹਮਣੇ, ਉਹ ਮੈਨੂੰ ਲੱਗਦਾ ਤਾਂ ਉਧਰ ਉਹ ਤੇ ਯੁੱਧ ਯੱਧ ਵਾਲਾ ਸੀਨ ਆ।
ਜੀ ਜੀ, ਸ਼੍ਰੀ ਗਣੇਸ਼ਾਇ ਨਮਾ। ਇੱਧਰ ਮੰਦਿਰ ਆ ਗਿਆ ਜੀ, ਬਕਾਇਦਾ ਪਾਰਕ ਹੈਗੀ ਆ।
ਉਹ ਤਾਂ ਪਾਰਕ ਆ।
ਸਵਾਗਤਮ ਪ੍ਰੇ welcome ਆ।
ਉਹ ਇੱਥੇ ਤਾਂ ਯੁੱਧ ਵਾਲਾ ਉਹ ਆ ਦੇਖੋ, ਜਿਹੜਾ ਆਪਾਂ ਕਹਿ ਨਹੀਂ ਸੀ ਰਹੇ ਉਹ ਵੀ ਉਹ ਤੋਂ ਖੜ ਕੇ ਟਿੱਬਿਆਂ ਤੇ ਉਹ ਮਾਰਦੇ ਨਹੀਂ ਬਾਈ।
ਹੂੰ ਹੂੰ ਹੂੰ
ਇਹ ਤਾਂ ਮੁਗਲ ਤੇ ਇਹਨਾਂ ਦੀ ਉਹ ਮਰਾਠਿਆਂ ਦੀ ਲੜਾਈ ਵਾਲਾ ਉਹ ਬਣਾਇਆ ਹੋਇਆ ਇਹਨਾਂ ਨੇ।
ਨਹੀਂ ਨਹੀਂ ਨਹੀਂ, ਇਹ ਹੈਗੇ ਨੇ ਜਿਵੇਂ ਰਾਜਸਥਾਨੀ ਉਧਰ ਰਾਜਪੂਤ ਹੋਏ ਨੇ ਨਾ, ਤੇ ਉਹ ਚੀਜ਼ ਦਿਖਾਈ ਗਿਆ ਹੈ।
ਓਕੇ,
ਪ੍ਰਿਥਵੀ ਰਾਜ ਚੌਹਾਨ, ਉਹਨਾਂ ਦੀ ਲੜਾਈ ਦਾ ਇੱਕ ਸੀਨ ਦਿਖਾਏ ਗਏ ਨੇ।
ਆਹ ਦੇਖੋ, ਇਹ ਤਾਂ ਲਿਖਿਆ ਵੀ ਹੋਇਆ।
ਮਿਊਜ਼ਿਕ ਵੀ ਚੱਲਦਾ, ਇੱਕ ਸਟੋਰੀ ਪਲੇ ਹੋ ਰਹੀ ਹੈ ਉਸ ਤਰੀਕੇ ਦੀ, ਉਹ ਵੀ ਦਿਖਾਇਆ ਜਾ ਰਿਹਾ। ਘਾਸ ਕੀ ਰੋਟੀ,
ਘਾਸ ਕੀ ਰੋਟੀ
After the battle of Haldighati, ਤੇ ਰਾਣਾ ਸਾਂਗਾ ਤੇ ਅਕਬਰ ਦੇ ਵਿੱਚ ਹੋਈ ਸੀਗੀ, ਤੇ ਉਸ ਚੀਜ਼ ਨੂੰ ਇੱਕ ਤਰ੍ਹਾਂ ਦਾ ਇਹਨਾਂ ਨੇ ਇੱਥੇ ਫਿਲਮਾਇਆ ਗਿਆ ਆ। ਮੁਗਲਾਂ ਤੇ ਰਾਣਾ ਸਾਂਗਾ 'ਚ ਹੋਈ ਸੀਗੀ।
ਉਹ ਬਾਈ ਦਾ ਤੀਰ ਕਮਾਨ ਕਰਕੇ ਆ।
ਨਾ ਉਹ ਭਰਾਵਾ ਚੱਲ ਜਾਂਦਾ ਹੁੰਦਾ ਆ।
ਆਹ ਦੇਖੋ, ਬਸ ਕਰਤਾ ਲੂਟ ਬਾਈ।
ਇਹ ਤੀਰ ਨੇ ਹਜੇ ਉੱਡਣਾ ਆ ਤਾਂ ਪਹਿਲਾਂ ਹੀ ਹੱਥ ਪਾ ਲਿਆ।
ਨਹੀਂ ਨਹੀਂ, ਦੇਖੋ ਮੈਂ ਅਗਲੇ ਦਾ ਨਿਸ਼ਾਨਾ ਨੂੰ ਸਮੇਤ ਸਾਧ ਕੇ ਦਿੱਤਾ ਵੀ ਟਕਾ ਕੇ ਨਿਸ਼ਾਨਾ ਮਾਰੀ ਜਿਹਦੇ ਦਾ।
ਨਹੀਂ, ਉਹ ਪੰਜਾਬੀ ਕਹਾਵਤ ਹੈ ਨਾ, ਉੜਦਾ ਤੀਰ ਲੈਣਾ।
ਆਹ ਦੇਖੋ ਬ੍ਰਦਰ ਤਾਰਾ ਚੰਦ ਬਾਈ, ਬਹੁਤ ਜ਼ਿਆਦਾ ਗੁੱਡ ਆ ਯਾਰ।
ਵਧੀਆ ਯਾਰ, ਚੰਗਾ ਵਧੀਆ ਬਣਾਇਆ ਹੋਇਆ ਉਹਨਾਂ ਨੇ, ਇੱਕ ਰਾਜਸਥਾਨੀ ਕਲਚਰ ਨੂੰ ਪ੍ਰਮੋਟ ਕਰ ਰਹੇ ਨੇ, ਗੁੱਡ ਲੱਗਦਾ
Like ਮੈਂ ਖੁਦ ਆਹ ਚੀਜ਼ ਪਹਿਲੀ ਵਾਰ ਦੇਖੀ ਆ।
ਜੀ।
ਆ ਗਈ ਆ। ਸਵਾਗਤਮ ਸਵਾਗਤਮ ਸਵਾਗਤਮ।
ਸਵਾਗਤਮ ਸਵਾਗਤਮ।
ਇਹ ਤਾਂ ਹੁਣ ਮੇਰੇ ਹਿਸਾਬ ਨਾਲ ਪਾਰਕ ਹੀ ਬਣ ਗਿਆ ਯਾਰ, ਅਮਿਊਜ਼ਮੈਂਟ ਪਾਰਕ।
ਅੱਗੇ ਤਾਂ ਪਾਰਕ ਹੀ ਆ
ਕਿਸੇ ਬੱਚੇ ਦੇ
ਅਮਿਊਜ਼ਮੈਂਟ ਪਾਰਕ ਹੈ ਜੀ ਵੀਰੇ।
I think ਕਿਸੇ
ਟ੍ਰਿਪ ਨਾ ਆਈ ਹੋਵੇ।
ਹਾਂ, ਟ੍ਰਿਪ ਆਈ ਹੋਈ ਆ, ਚਾਰ ਬੱਸਾਂ ਖੜੀਆਂ ਨੇ ਬਾਹਰੇ।
ਸਕੂਲ ਦਾ ਟੂਰ ਆਇਆ ਹੋਇਆ, ਉਹ ਆਏ ਹੋਏ ਨੇ ਇੱਥੇ। ਆ ਰਿਸ਼ੀ ਮੁਨੀ ਬੈਠੇ ਨੇ। ਅੱਗੇ ਤਾਂ ਬਈ ਪਾਰਕ ਹੈ, ਸਕੂਲ ਦਾ ਟ੍ਰਿਪ ਆਇਆ ਹੋਇਆ ਆ। I think ਇੱਥੇ ਤਾਂ ਆਪਾਂ ਇੱਕ ਤਰ੍ਹਾਂ ਦਾ ਨਾ ਬਲੌਗ ਨੂੰ ਲੰਬਾ ਹੀ ਕਰਾਂਗੇ, because park ਆ, ਪਾਰਕ ਤੁਸੀਂ ਸਾਰੇ ਜਾਣਦੇ, it's common. ਲੋ ਜੀ, ਆਲਮੋਸਟ ਖਾਣਾ ਪੀਣਾ ਇੱਥੇ ਜਾਂ ਖਾਣਾ ਆਪਾਂ ਜੋ ਰਾਜਸਥਾਨੀ ਫੂਡ ਇੱਕ ਬਲੌਗ ਬਣਾਉਣਾ ਚਾਹੁੰਦੇ ਸੀਗੇ ਖਾਣੇ ਦੇ ਰਿਗਾਰਡਿੰਗ, ਉਹ ਤਾਂ ਡੈੱਡ ਹੋ ਗਿਆ ਪ੍ਰੋਗਰਾਮ, because already ਬਹੁਤ ਲੇਟ ਸਟਾਰਟ ਹੋਣਾ, ਟਾਈਮ ਵਾਹਵਾ ਪਿਆ ਆ।
ਪਹਿਲਾਂ
ਇੱਥੇ ਆਪਾਂ ਰੁਕਾਂਗੇ ਤਾਂ then I think ਦਿਨ ਵੇਸਟ ਹੋ ਜਾਣਾ, ਤਾਂ ਬੈਸਟ ਇਹੀ ਹੈ ਕਿ ਆਪਾਂ ਚੱਲਣਾ ਚਾਹੀਦਾ।
ਬੜੇ ਆਰਾਮ
ਤੇ ਖੈਰ ਇਹ ਸਾਡੀ ਇੱਕ ਛੋਟੀ ਜਿਹੀ ਸੀਗੀ ਪੇਸ਼ਕਸ਼। ਇੱਕ ਚੌਕੀ ਬਾਣੀ ਦੇ ਨਾਮ ਦੇ ਉੱਤੇ ਇਹ ਕੌਸ਼ਲਿਆ ਡੈਮ ਦੇ ਬਿਲਕੁਲ ਨਾਲ ਬਣਿਆ ਹੋਇਆ ਆ। ਅਗਰ ਤੁਸੀਂ ਰਾਜਸਥਾਨੀ ਖਾਣੇ ਨੂੰ ਟੇਸਟ ਕਰਨਾ ਚਾਹੁੰਦੇ ਹੋ, ਇੱਕ ਵੱਖਰਾ ਖਾਣਾ, ਇੱਕ ਵੱਖਰਾ ਫੂਡ ਤੁਸੀਂ ਇੰਜੋਏ ਕਰਨਾ ਚਾਹੁੰਦੇ ਹੋ, ਤਾਂ ਆਓ ਇੱਥੇ panchkula.
ਪਸੰਦ ਕਰ।
ਕਿੱਥੇ ਪੈਂਦਾ ਐਗਜ਼ੈਕਟ ਲੋਕੇਸ਼ਨ ਬਾਈ?
ਕੌਸ਼ਲਿਆ ਡੈਮ ਦੇ ਇੱਕਦਮ ਸਾਹਮਣੇ ਹੋਊਗਾ। ਇੱਥੇ ਆਈਨੌਕਸ ਕਰਕੇ ਇੱਕ ਮਾਲ ਵੀ ਹੋਣਾ ਸਾਹਮਣੇ, ਦਿਖ ਜੂਗਾ ਟਾਵਰ ਦਾ। ਹਾਂ, ਸਾਹਮਣੇ ਹੀ ਹੈ ਕੌਸ਼ਲਿਆ ਡੈਮ ਦੇ, ਬਸ ਅੰਦਰ ਆਉਂਦੇ ਫਲਾਈਓਵਰ ਦੇ ਸਾਈਡ 'ਚ ਅੰਦਰ ਆਉਂਦੇ ਤੁਹਾਨੂੰ ਦਿਖ ਜੂਗਾ ਰਾਈਟ ਸਾਈਡ।
ਤੁਹਾਨੂੰ ਮੇਨ ਰੋਡ ਤੋਂ ਚੌਕੀ ਬਾਣੀ ਦੇ ਇੱਕ ਨਾ ਵੱਡਾ ਰੈੱਡ ਕਲਰ 'ਚ ਬੋਰਡ ਨਜ਼ਰ ਆਊਗਾ, ਤੁਸੀਂ ਈਜ਼ੀਲੀ ਤੁਹਾਨੂੰ ਮਿਲ ਜਾਣਾ। ਤੁਸੀਂ ਕਦੇ ਵੀ ਆਪਣੇ ਇੱਥੇ ਰਾਜਸਥਾਨੀ ਫੂਡ ਇੰਜੋਏ ਕਰਨਾ ਚਾਹੁੰਦੇ ਤਾਂ then definitely ਆਇਓ। ਰਿਵਿਊਜ਼ ਕਾਫੀ ਗੁੱਡ ਨੇ, ਸੁਣਨੇ 'ਚ ਆਇਆ ਕਿ ਬੜਾ ਵਧੀਆ ਫੂਡ ਹੁੰਦਾ ਆ। ਬਾਕੀ ਬਈ ਟਰਾਈ ਕੀਤਾ ਨਹੀਂ ਹੈਗਾ, ਇਸ ਲਈ ਕੁਝ ਜ਼ਿਆਦਾ ਨਹੀਂ ਕਹਿ ਸਕਦੇ। ਜਦੋਂ ਟਰਾਈ ਕਰਾਂਗੇ ਉਸ ਦਾ ਆਪਾਂ ਇੱਕ ਅਲੱਗ ਬਲੌਗ ਲੈ ਕੇ ਆਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਦੇ ਨਾਲ ਹੀ ਸਤਿ ਸ਼੍ਰੀ ਅਕਾਲ।